ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਹਨ ਮਿਲੀ ਹੈ, ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ। ਲਾਹਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਸਾਨੂੰ 60 ਲੀਟਰ ਦੇ ਕਰੀਬ ਲਾਹਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਤੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ, ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੂਟੀਆਂ ਸੀ ਉੱਗੀਆਂ ਸੀਗੀਆਂ, ਉੱਥੇ 20 ਕੁ ਲੀਟਰ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ can ਪ੍ਰਾਪਤ ਹੋਇਆ, ਜਿਹਦੇ 'ਚ ਅਲਕੋਹਲ ਪਾਈ ਗਈ ਹੈ। ਅਲਕੋਹਲ ਵੀ ਇੱਕ ਤਰ੍ਹਾਂ ਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ, ਸਪਿਰਿਟ ਹੁੰਦੀ ਹੈ, ਉਹ ਹੁੰਦੀ ਹੈ, ਲੇਕਿਨ ਇਹਨੂੰ ਡਿਲੂਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ। ਲੇਕਿਨ ਅਗਰ ਇਸ ਨੂੰ ਡਾਇਰੈਕਟਲੀ ਅਸੀਂ ਕੰਜ਼ਿਊਮ ਕਰਦੇ ਹਾਂ ਤਾਂ ਫਿਰ ਮੌਤ ਹੋ ਵੀ ਸਕਦੀ ਹੈ, ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ, ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ, ਇਹ ਉਹਨਾਂ ਵੱਲੋਂ ਰੱਖੀ ਗਈ ਹੋਈ ਹੈ।
ਕਿ ਇੱਥੇ ਅਸੀਂ ਰੇਡ ਕਰ ਰਹੇ ਆ ਤੇ ਆਓ ਨਾਲ। ਅਸੀਂ ਆਏ ਆ ਕਤੀਬ ਪਿੰਡ 'ਚ, ਵੇਖਿਆ ਵਾ ਇੱਕ ਸਕੂਲ ਦੀ ਛੱਤ ਉੱਪਰ 60 ਲੀਟਰ ਲਾਹਣ ਦਾ can ਪਿਆ ਹੋਇਆ ਵਾ। ਇਹ ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਕਤੀਬ ਪਿੰਡ 'ਚ, ਭੰਗ ਦੇ ਵਿੱਚ ਜੜੀ ਬੂਟੀਆਂ 'ਚ ਪਈ ਹੋਇਆ ਇੱਕ can ਆ, ਜਿਹਦੇ ਵਿੱਚ 30 ਕੇਜੀ ਦੇ ਕਰੀਬ ਅਲਕੋਹਲ ਹੈ, ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ ਰਹੀ ਹੈ ਇਹ ਕਾਰਵਾਈ।
ਕਿਸੇ ਤੇ।
ਫਿਰ ਵੀ ਤਫਤੀਸ਼ ਕਰਕੇ ਇਹਨਾਂ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ।